ਤੁਸੀਂ ਦੇਖ ਰਹੇ ਹੋ ਤਸਵੀਰਾਂ ਮੰਡੀ ਲਾਧੂਕਾ ਤੋਂ, ਜਿੱਥੇ ਬੀਜੇਪੀ ਉਮੀਦਵਾਰ ਰਾਣਾ ਸੋਢੀ ਵੱਲੋਂ ਚੋਣ ਪ੍ਰਚਾਰ ਰੈਲੀ ਅ, ਰੱਖੀ ਗਈ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ A M T V live ਤੇ।
ਹਰ ਸਾਲ ਜਦੋਂ ਇੱਥੇ ਹੜ੍ਹ ਆਉਂਦਾ ਹੈ।
ਤੁਹਾਡੀ ਵੋਟ ਦੇਣ ਤੋਂ ਪਹਿਲਾਂ ਸੋਚਣਾ ਸਮਝਣਾ ਇੱਕ ਕੰਮ ਤੁਹਾਡਾ ਹੈ। ਸੋਚਣਾ ਸਮਝਣਾ ਕੀ ਹੈ, ਕਿਹਨੇ ਕੰਮ ਕੀਤਾ, ਕਿਹਨੇ ਨਹੀਂ ਕੀਤਾ। ਅਗਰ ਕੰਮ ਕੀਤਾ ਤਾਂ ਜਵਾਲਾ ਜੀ ਨੇ ਬੜੇ ਵਿਸਤਾਰ ਨਾਲ ਸਭ ਤੋਂ ਵੱਡਾ ਕੰਮ ਇਸ ਬਾਰਡਰ ਦੇ ਉੱਤੇ ਰਾਣਾ ਸੋਢੀ ਜੀ ਨੇ ਕੀਤਾ, ਜਿਹੜਾ ਰਾਏ ਸਿੱਖ ਬਰਾਦਰੀ ਨੂੰ ਐਸਸੀ ਦਾ ਦਰਜਾ ਲੈ ਕੇ ਦਿੱਤਾ, ਐਸਸੀ ਦਾ। ਮੈਂ ਤਾਂ ਕਹਿੰਦਾ ਘੁਬਾਇਆ ਸਾਹਿਬ ਨੂੰ ਵੀ ਤੂੰ ਵੀ ਵੋਟ ਫੁੱਲ ਤੇ ਪਾ, ਸੋਢੀ ਸਾਹਿਬ ਨੂੰ ਪਾ, ਤੇਰੀ ਕੁੜੀ ਜੱਜ ਬਣੀ ਹੈ, ਤੇਰਾ ਮੁੰਡਾ ਅਫਸਰ ਬਣਿਆ। ਤੇ ਯਾਨੀ ਕਿ ਆਪਾਂ ਨੂੰ ਇਹ ਸਾਰੀ ਚੀਜ਼ਾਂ ਨੂੰ ਸੋਚਣਾ ਸਮਝਣਾ ਪੈਣਾ। ਇੱਕ ਤਾਰੀਖ ਤੋਂ ਪਹਿਲਾਂ ਕੰਮ ਕੀਤਾ, ਕਿਹਨੇ ਨਹੀਂ ਕੀਤਾ, ਕੌਣ ਕੌਣ ਖੜੇ ਨੇ। ਹੁਣ ਚਾਰ ਪ੍ਰਤਿਆਸ਼ੀ ਮੈਦਾਨ ਦੇ ਵਿੱਚ ਹੈ, ਬਾਕੀ ਤਾਂ ਚਲੋ ਸ਼ੌਂਕ ਨੂੰ ਖੜੇ ਹੋ ਜਾਂਦੇ ਨੇ। ਆਮ ਆਦਮੀ ਪਾਰਟੀ ਦੇ ਬਾਰੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕੀ ਕੀਤਾ ਕੀ ਨਹੀਂ ਕੀਤਾ। ਢਾਈ ਸਾਲ ਹੋ ਗਏ, ਅੱਜ ਜਿਹੜੀ ਹੈ ਮੇਰੀਆਂ ਮਾਤਾਵਾਂ ਭੈਣਾਂ ਆਪ ਨੂੰ ਆਪ ਠੱਗੀ ਮਹਿਸੂਸ ਕਰ ਰਹੀ ਹੈ। ਇਹਨਾਂ ਨੇ ਝੂਠ ਮਾਰੀ ਕਿ ਅਸੀਂ ਮਾਤਾਵਾਂ ਭੈਣਾਂ ਨੂੰ ਅਠਾਰਾਂ ਸਾਲ ਦੇ ਉੱਪਰ ਇੱਕ ਇੱਕ ਹਜ਼ਾਰ ਰੁਪਈਆ ਦਿਆਂਗੇ। ਉਹਦੇ ਵਿੱਚ ਕੀ ਕੰਡੀਸ਼ਨ ਸੀ? ਇਹਨਾਂ ਨੇ ਕਿਹਾ ਸੀ ਕਿ ਕੋਈ ਕੰਡੀਸ਼ਨ ਨਹੀਂ, ਅਠਾਰਾਂ ਤੋਂ ਉੱਪਰ ਕੋਈ ਵੀ ਮਾਤਾ ਭੈਣਾਂ ਹੈ, ਉਹਨਾਂ ਨੂੰ ਹਜ਼ਾਰ ਰੁਪਈਆ ਮਹੀਨਾ ਦਿਆਂਗੇ ਔਰ ਕੁਰਸੀ ਤੇ ਬੈਠਦੇ ਦੇਣਾ ਸ਼ੁਰੂ ਕਰਾਂਗੇ। ਉਹਦੇ ਵਿੱਚ ਛੱਤੀ ਛੱਤੀ ਹਜ਼ਾਰ ਰੁਪਈਆ ਮੇਰੀਆਂ ਮਾਤਾਵਾਂ ਭੈਣਾਂ ਦਾ ਬਣਦਾ ਹੈ, ਛੱਤੀ ਹਜ਼ਾਰ ਰੁਪਈਆ ਮੇਰੀ ਜਨਾਨੀ ਦਾ ਵੀ ਬਣਦਾ ਹੈ। ਪਹਿਲੇ ਤਾਂ ਆਪਾਂ ਉਹ ਸਾਰੇ ਮੰਗੀਏ ਜਾਂ ਇਹਨਾਂ ਕੋਲੋਂ। ਔਰ ਇਹਨਾਂ ਨੇ ਕਿ ਕਿਸਾਨਾਂ ਨਾਲ ਵੀ ਠੱਗੀ ਮਾਰੀ। ਕਿਸਾਨਾਂ ਨੂੰ ਵੀ ਇਹ ਕਿਹਾ ਕਿ ਜਦੋਂ ਵੀ ਕੋਈ ਨੁਕਸਾਨ ਹੋਏਗਾ ਪਟਵਾਰੀ ਪਿੱਛੇ ਤੇ ਵੀਹ ਹਜ਼ਾਰ ਰੁਪਇਆ ਕਿੱਲੇ ਦਾ ਕਿਸਾਨਾਂ ਦੇ ਖਾਤੇ ਤੇ ਜਾਏਗਾ। ਇਹਨਾਂ ਨੇ ਜਿੰਨੀ ਝੂਠ ਮਾਰ ਕੇ ਜਿਹੜੀ ਸਰਕਾਰ ਬਣਾਈ, ਆਪਣੇ ਤੋਂ ਕਿਸੇ ਤੋਂ ਕੋਈ ਛੁਪੀ ਨਹੀਂ ਹੈ। ਅੱਜ ਲਾਅ ਐਂਡ ਆਰਡਰ ਕੀਤੇ ਹੈ। ਮੈਂ ਫਾਜ਼ਿਲਕਾ ਗਿਆ ਹਸਪੀਟਲ ਦੇ ਵਿੱਚ, ਇੱਕ ਬੰਦਾ ਚਲਾ ਜਾਂਦਾ, ਕਿਸੇ ਦਾ ਮੋਬਾਈਲ ਚਲਾ ਜਾਂਦਾ, ਕਿਸੇ ਕੋਲ ਫਰੋਤੀ ਮੰਗੀ ਜਾਂਦੀ ਹੈ। ਕੋਈ ਰਸਤਾ ਕੋਈ ਸੜਕ ਸੇਫ ਨਹੀਂ ਹੈ। ਅੱਜ ਲਾਅ ਐਂਡ ਆਰਡਰ ਦੀ ਕੋਈ ਜਿਹੜੀ ਗੱਲ ਨਹੀਂ, ਆਪਾਂ ਸਾਰੇ ਜਾਣਦੇ ਹਾਂ। ਆਪਾਂ ਨੂੰ ਸੋਚਣਾ ਸਮਝਣਾ ਪੈਣਾ ਕਿ ਮੋਦੀ ਸਾਹਿਬ ਨੇ ਜੋ ਕੰਮ ਕੀਤੇ ਹੈ ਗਰੀਬਾਂ ਦੇ ਵਾਸਤੇ, ਮੋਦੀ ਸਾਹਿਬ ਨੇ ਕੰਮ ਕੀ ਕੀਤੇ ਨੇ? ਉਹਨਾਂ ਨੇ ਮਾਤਾਵਾਂ ਭੈਣਾਂ ਦੀ ਸਮੱਸਿਆ ਦੇਖੀ, ਬਾਲਣ ਇਕੱਠੀ ਕਰਦੀ ਹੈ ਸੜਕਾਂ ਤੇ, ਬਾਲਣ ਇਕੱਠੇ ਕਰਦੇ ਹੋਏ ਜੰਗਲਾਤੀ ਆਂਦਾ ਜਲਾਲ ਦਾ ਸਾਹਮਣਾ ਕਰਨਾ ਪੈਂਦਾ। ਅਗਰ ਮੇਹ ਛਾਟਾ ਬਰਸਾਤ ਹੋ ਜਾਂਦੀ, ਲੱਕੜ ਗਿੱਲੀ, ਭੁੱਖੇ ਪੇਟ ਸੌਣਾ ਪੈਂਦਾ ਸੀ ਪਰਿਵਾਰ ਨੂੰ। ਮੋਦੀ ਸਾਹਿਬ ਨੇ ਗੈਸ ਸਿਲੰਡਰ ਦਿੱਤਾ। ਗਰੀਬ ਦਾ ਬੱਚਾ ਹਸਪੀਟਲ ਤੇ ਮਰਦਾ, ਪੰਜ ਲੱਖ ਆਯੁਸ਼ਮਾਨ ਸਕੀਮ ਦੇ ਦਿੱਤੇ, ਕਿਸਾਨ ਨੂੰ ਕਿਸਾਨ ਨਿਧੀ ਦਿੱਤੀ, ਮਾਤਾਵਾਂ ਭੈਣਾਂ ਦੇ ਵਾਸਤੇ ਲੱਖਪਤੀ ਮਾਤਾਵਾਂ ਭੈਣਾਂ ਬਣੇ ਮਕਾਨ ਦਿੱਤੇ। ਅਗਰ ਮੈਂ ਮੋਦੀ ਸਾਹਿਬ ਦੀ ਗੱਲ ਗਿਣਾਉਣ ਲੱਗਾ ਬਹੁਤ ਲੰਬੀ ਹੈ। ਮੈਂ ਬਾਰਡਰ ਤੇ ਗੱਲ ਕਰ ਰਿਹਾ ਸੀ, ਇੱਕ ਬਜ਼ੁਰਗ ਖੜਾ ਹੋ ਕੇ ਕਹਿੰਦਾ, ਜਿਆਣੀ ਸਾਹਿਬ ਤੁਹਾਨੂੰ ਪਤਾ ਨਹੀਂ ਮੋਦੀ ਸਾਹਿਬ ਨੇ ਕੀ ਦਿੱਤਾ? ਮੋਦੀ ਸਾਹਿਬ ਨੇ ਸਾਨੂੰ ਸੁੱਖ ਦੀ ਨੀਂਦ ਦਿੱਤੀ ਹੈ। ਅਸੀਂ ਜਦੋਂ ਦੇ ਮੋਦੀ ਸਾਹਿਬ ਬਣੇ ਸੁੱਖ ਦੀ ਨੀਂਦ ਸੌਂਦੇ ਹਾਂ। ਮੈਂ ਉਹਨੂੰ ਪੁੱਛਿਆ ਕਿਵੇਂ ਬਾਪੂ ਜੀ? ਬੋਲੇ ਦਸ ਸਾਲ ਹੋ ਗਏ ਪਾਕਿਸਤਾਨ ਕੰਨ ਦੇ ਵਿੱਚ ਪਾਇਆ ਹੀ ਨਹੀਂ ਰੜਕਦਾ। ਅੱਜ ਤੱਕ ਪਾਕਿਸਤਾਨ ਨੇ ਸਾਡੇ ਵੱਲ ਮੂੰਹ ਨਹੀਂ ਕੀਤਾ।
ਨਹੀਂ ਤਾਂ ਸਾਨੂੰ ਛੇ ਮਹੀਨੇ ਬਾਅਦ, ਸਾਲ ਬਾਅਦ ਆਪਣਾ ਸਮਾਨ ਚੱਕ ਕੇ ਰਿਸ਼ਤੇਦਾਰਾਂ ਕੋਲ ਜਾਣਾ ਪੈਂਦਾ ਸੀ। ਅੱਜ ਅਸੀਂ ਪੱਕੇ ਮਕਾਨ ਬਣਾ ਕੇ ਏਸੀ ਲਾ ਕੇ ਬੈਠੇ ਹਾਂ। ਸਭ ਤੋਂ ਵੱਡਾ ਸੁੱਖ ਸਾਨੂੰ ਇਹ ਦਿੱਤਾ, ਨਿੰਦੀ ਸੁੱਖ ਦੀ ਨੀਂਦ ਦਿੱਤੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਸਾਨੂੰ ਇਸ ਤੋਂ ਪਹਿਲਾਂ ਪਹਿਲਾਂ ਦੇਖਣਾ, ਸੋਚਣਾ, ਸਮਝਣਾ ਪੈਣਾ। ਆਮ ਆਦਮੀ ਕਾਂਗਰਸ ਨੂੰ ਆਪਾਂ ਅਜਮਾ ਚੱਲੇ ਹਾਂ। ਕਾਂਗਰਸ ਦੇ ਜਿਹੜੇ ਸ਼ੇਰ ਸਿੰਘ ਘੁਬਾਇਆ ਜੀ ਖੜੇ ਨੇ, ਦੱਸੋ ਕੀ ਕੀਤਾ? ਕੋਈ ਇੱਕ ਵੀ ਕੰਮ ਕੀਤਾ ਤਾਂ ਦੱਸ ਦਿਓ। ਸਿਰਫ ਇੱਕ ਨਾ ਬਰਾਦਰੀ ਦਾ ਨਾਂ ਲੈਂਦੇ ਆ। ਅੱਜ ਕੱਲ੍ਹ ਉਹ ਗੱਲ ਨਹੀਂ ਰਹੀ। ਬਰਾਦਰੀ ਅੱਜ ਕੱਲ੍ਹ ਸਿਆਣੀ ਹੋ ਚੁੱਕੀ ਹੈ। ਬਰਾਦਰੀ ਅੱਜ ਆਪਣਾ ਕੰਮ ਦੇਖਦੀ ਹੈ, ਕਿੰਨੇ ਸੜਕਾਂ ਬਣਾਈਆਂ, ਕਿੰਨੇ ਕੰਮ ਕੀਤਾ, ਕੌਣ ਕਰ ਸਕਦਾ ਹੈ। ਔਰ ਮੋਦੀ ਸਾਹਿਬ ਦੇ ਕੰਮਾਂ ਤੋਂ ਸਾਰੇ ਦੇ ਸਾਰੇ ਜਿਹੜੇ ਆਪਾਂ ਸੰਤੁਸ਼ਟ ਹਾਂ, ਖੁਸ਼ ਹਾਂ। ਇਸ ਕਰਕੇ ਲੰਬੀ ਗੱਲ ਨਾ ਕਰਦਾ, ਮੇਰੀ ਪ੍ਰਾਰਥਨਾ ਸਾਰਿਆਂ ਅੱਗੇ ਕਿ ਇੱਕ ਤਾਰੀਖ ਨੂੰ ਨਹਾ ਧੋ ਕੇ, ਰੱਬ ਨੂੰ ਧਿਆ ਕੇ ਜਦੋਂ ਬੂਥ ਤੇ ਜਾਓ, ਇੱਕੋ ਨਿਸ਼ਾਨ ਕਮਲ ਦੇ ਫੁੱਲ ਦਾ ਬਟਨ ਨੱਪ ਦਿਓ ਔਰ ਮੋਦੀ ਸਾਹਿਬ ਨੂੰ ਤੀਸਰੀ ਵਾਰੀ ਬਣਾਉਣਾ, ਉਹ ਤਾਂ ਬਣ ਹੀ ਜਾਣਾ ਹੈ। ਰਾਣਾ ਸੋਢੀ ਜਿੱਤ ਕੇ ਜਾਣਗੇ, ਫਿਰ ਆਪਣੇ ਇਲਾਕੇ ਦਾ ਕੰਮ ਹੋਊਗਾ। ਧੰਨਵਾਦ, ਸ਼ੁਕਰੀਆ।
ਸਨਮਾਨਿਤ ਮੰਚ ਤੇ ਵਿਰਾਜਮਾਨ ਮੇਰੇ ਵਿਧਾਨ ਸਭਾ 'ਚ ਰਹਿ ਚੁੱਕੇ ਸਾਥੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਜੀ, ਸਾਡੇ ਮੰਡਲ ਦੇ ਪ੍ਰਧਾਨ ਸ਼ੇਰਾ ਜੀ, ਸਾਡੇ ਵਿਨੋਦ ਬਜਾਜ ਜੀ, ਰਜ- ਰਜਿੰਦਰ ਜਮਾਲਕੇ ਜੀ, ਪਰਮਜੀਤ ਕੌਰ ਜੀ ਔਰ ਮੇਰੇ ਦੋਸਤ ਦਿੱਲੀ ਤੋਂ ਆਏ ਹੋਏ ਸੋਹਨ ਸਵਾਮੀ ਸਾਹਿਬ, ਸ਼ੀ- ਸ਼ੀਲਾ ਬਾਈ ਸਰਪੰਚ ਜੀ, ਹੋਰ ਜੋ ਸਨਮਾਨਿਤ ਸੱਜਣ ਇੱਥੇ ਨੇ, ਸਾਡੇ ਸੋਨੀ ਸਾਹਿਬ ਔਰ ਮੇਰੇ ਬਹੁਤ ਹੀ ਪਿਆਰੇ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਤੇ ਸੰਗਠਨ ਦੇ ਜੋ ਵੀ ਸੱਜਣ ਇੱਥੇ ਹਾਜ਼ਰ ਨੇ, ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਨੂੰ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਵੀ ਕਹਿਣਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਸਾਡੀ ਗੱਲਬਾਤ ਸੁਣਨ ਆਏ। ਚੌਧਰੀ ਸਾਹਿਬ ਨੇ ਤੁਹਾਨੂੰ ਸਾਰੀਆਂ ਗੱਲਾਂ ਜਿਹੜੇ ਚਾਰ ਕੈਂਡੀਡੇਟ ਨੇ ਬੀਬੀ ਉਹਨਾਂ ਦੇ ਬਾਰੇ ਦੱਸਿਆ, ਜਿਹਦੇ ਚੋਂ ਇੱਕ ਮੈਂ ਆ ਤੇ ਤਿੰਨ ਹੋਰ ਨੇ। ਉਹਨਾਂ ਨੇ ਗੱਲਾਂ ਦੱਸੀਆਂ ਵੀ ਉਹਨਾਂ ਨੇ ਅੱਜ ਤਾਈਂ ਆਪਾਂ ਐਮਪੀ ਦਾ ਬਣਾਉਂਦੇ ਰਹੇ, ਕੋਈ ਦੋ ਦਫਾ ਬਣਾਤਾ, ਸੁਖਬੀਰ ਬਾਦਲ ਨੂੰ ਵੀ ਬਣਾਤਾ, ਉਹ ਇੱਕ ਜੋਰਾ ਸਿੰਘ ਮਾਨ ਹੁੰਦੇ ਸੀਗੇ ਉਹਨੂੰ ਵੀ ਬਣਾਤਾ, ਹੁਣ ਉਹਦਾ ਮੁੰਡਾ ਲੜਨ ਆਇਆ, ਪਰ ਹੋਇਆ ਕੱਖ ਨਹੀਂ। ਲੇਕਿਨ ਸਾਡਾ ਜੋ ਭਾਰਤੀ ਜਨਤਾ ਪਾਰਟੀ ਦਾ ਸਾਡੇ ਪ੍ਰਧਾਨ ਮੰਤਰੀ ਜਾਂ ਜਿਹੜੇ ਸਾਨੂੰ ਅੱਗੇ ਰਸਤਾ ਦਿਖਾਉਂਦੇ ਨੇ, ਉਹਨਾਂ ਨੇ ਪੰਜਾਬ ਦੇ ਬਾਰੇ ਹਮੇਸ਼ਾ ਹੀ ਸੋਚ ਰੱਖਿਆ। ਪੰਜਾਬ ਉਹਨਾਂ ਦੇ ਬਹੁਤ ਨੇੜੇ ਹੈ। ਉਹ ਚਾਹੁੰਦੇ ਨੇ ਕਿ ਪੰਜਾਬ ਦੇ ਲੋਕ ਤਰੱਕੀ ਕਰਨ, ਪੰਜਾਬ ਦੇ ਬੱਚੇ ਤੇ ਬੱਚੀਆਂ ਪੜ੍ਹ ਕੇ ਹੋਰ ਵਧੀਆ ਤੋਂ ਵਧੀਆ ਨੌਕਰੀਆਂ ਤੇ ਪਹੁੰਚਣ, ਪੰਜਾਬ ਦੇ ਲੋਕਾਂ ਦੀ ਆਰਥਿਕ ਸਥਿਤੀ ਚੰਗੀ ਹੋਵੇ, ਉਹਨਾਂ ਦਾ ਰਹਿਣ ਖਾਣ ਪੀਣ ਹੋਰ ਵਧੀਆ ਹੋਵੇ। ਇਹ ਪ੍ਰਧਾਨ ਮੰਤਰੀ ਜੀ ਦੀ ਹਮੇਸ਼ਾ ਸੋਚ ਰਹੀ ਹੈ।
ਆਟਾ ਦਾਲ ਦੀਆਂ ਸਕੀਮਾਂ ਉੱਥੋਂ, ਸਿਲੰਡਰ ਦੀਆਂ ਸਕੀਮਾਂ ਉੱਥੋਂ, ਪੰਜ ਲੱਖ ਰੁਪਏ ਦਾ ਬੀਮਾ ਉੱਥੋਂ ਔਰ ਪਾਣੀ ਪੀਣ ਵਾਲਾ ਉੱਥੋਂ ਮੁਹੱਈਆ ਕਰਾਇਆ ਜਾ ਰਿਹਾ। ਸਾਰੀਆਂ ਸੈਂਟਰ ਦੀਆਂ ਸਕੀਮਾਂ ਨੇ। ਲੇਕਿਨ ਪੰਜਾਬ ਦੇ ਸਰਕਾਰ ਨੇ ਕੁਛ ਨਹੀਂ ਕੀਤਾ, ਸਿਰਫ ਡੁਗਡੁਗੀ ਵਜਾਈ ਏ। ਕੇਜਰੀਵਾਲ ਨੇ। ਉਹ ਜਾਦੂਗਰ ਦੀ ਤਰ੍ਹਾਂ ਆਉਂਦਾ ਤੇ ਡੁਗਡੁਗੀ ਵਜਾ ਕੇ ਵੋਟਾਂ ਲੈ ਕੇ ਚਲਾ ਜਾਂਦਾ, ਫਿਰ ਲੱਭਦਾ ਹੀ ਕੋਈ ਨਹੀਂ। ਤੁਸੀਂ ਆਪ ਦੇਖ ਲਓ, ਤੁਸੀਂ ਬਦਲਾਵ ਕੀਤਾ ਸੀਗਾ ਦੋ ਹਜ਼ਾਰ ਬਾਈ ਚ, ਆਮ ਆਦਮੀ ਪਾਰਟੀ ਦੀ ਝਾੜੂ ਦੀ ਸਰਕਾਰ ਬਣੀ। ਲੇਕਿਨ ਇਹ ਦੱਸ ਲਓ ਵੀ ਝਾੜੂ ਦੀ ਸਰਕਾਰ ਨੇ ਕੋਈ ਕੰਮ ਕੀਤਾ? ਬੀਬੀ, ਮੈਨੂੰ ਦੱਸ ਲਓ। ਆਹ ਵੇਖੋ, ਹੱਥ ਮਾਰੇ ਜਾ ਰਹੀ ਵਿਚਾਰੀ ਬੀਬੀ। ਕੁਛ ਹੋਇਆ ਮਾਂ? ਕੋਈ ਨੌਕਰੀਆਂ ਮਿਲੀਆਂ? ਲੇਕਿਨ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਵਾਅਦਾ ਕਰਨ ਲੱਗਾ। ਜਿਵੇਂ ਇਹਨਾਂ ਨੇ ਪਹਿਲਾਂ ਦੱਸਿਆ, ਮੈਂ ਚਾਰ ਦਫਾ ਗੁਰੂ ਹਰਸਹਾਏ ਤੋਂ ਐਮਐਲਏ ਰਿਹਾ ਔਰ ਮੈਂ ਹਮੇਸ਼ਾ ਸੱਚ ਬੋਲ ਕੇ, ਕੰਮ ਕਰਕੇ ਵੋਟ ਲਈ ਏ, ਨਹੀਂ ਤਾਂ ਦੂਜੀ ਵਾਰੀ ਤੁਹਾਨੂੰ ਪਤਾ ਪਿੰਡ ਦੇ ਮੈਂਬਰ ਹੀ ਨਹੀਂ ਮਿਲਦੀ। ਮੈਂ ਇਸ ਕਰਕੇ ਅੱਜ ਵਾਅਦਾ ਕਰ ਰਿਹਾ ਤੁਹਾਡੇ ਨਾਲ, ਖਾਸ ਤੌਰ ਤੇ ਰਾਏ ਸਿੱਖ ਬਰਾਦਰੀ ਦੇ ਨਾਲ, ਕਿ ਜਿਸ ਤਰ੍ਹਾਂ ਮੈਂ ਐਸਸੀ ਦਾ ਦਰਜਾ ਦਿਲਾਇਆ ਸੀਗਾ, ਬਲਬੀਰ ਜੀ ਕਹਿ ਕੇ ਗਏ ਨੇ ਹੁਣੇ ਇੱਥੇ, ਜਿਹੜੇ ਸਾਡੇ ਇੰਜੀਨੀਅਰ ਸਾਹਿਬ ਨੇ ਰਾਏ ਸਿੱਖ ਬਰਾਦਰੀ ਤੋਂ ਬਿਲੋਂਗ ਕਰ ਰਹੇ ਨੇ, ਇੱਥੇ ਹੀ ਬੈਠੇ ਨੇ ਸਾਹਮਣੇ, ਇਹਨਾਂ ਦਾ ਜ਼ਿਕਰ ਹੋਇਆ। ਇਹ ਮੈਨੂੰ ਪੁੱਛਦੇ ਤੁਸੀਂ ਪਹਿਲਾਂ ਮੈਂ ਇਹਨਾਂ ਨੂੰ ਜਾਣਦਾ ਕਿ ਨਹੀਂ ਜਾਣਦਾ। ਮੈਂ ਇਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ। ਸੋ ਇਸ ਕਰਕੇ ਇਹ ਵੀ ਇਸ ਬਰਾਦਰੀ ਤੋਂ ਤਅੱਲੁਕ ਰੱਖਦੇ ਨੇ ਔਰ ਬੜੇ ਸੂਝਵਾਨ, ਪੜ੍ਹੇ ਲਿਖੇ ਨੇ। ਇਹਨਾਂ ਨੂੰ ਪਤਾ ਵੀ ਉਹਦੇ ਵਿੱਚ ਕੰਮ ਕਿਹਨੇ ਕੀਤਾ, ਰਾਣਾ ਸੋਢੀ ਨੇ ਕੀਤਾ ਕਿ ਸ਼ੇਰ ਸਿੰਘ ਘੁਬਾਏ ਨੇ ਕੀਤਾ ਕਿ ਸਜਵਾਰ ਨੇ ਕੀਤਾ ਜਾਂ ਕਿਸੇ ਹੋਰ ਮੋਹਨ ਸਿੰਘ ਫਲੀਆਂ ਵਾਲੇ ਨੇ ਕੀਤਾ। ਕੁਛ ਨਹੀਂ ਹੋਇਆ। ਅਸੀਂ ਉਹ ਲੜਾਈ ਲੜਦੇ ਰਹੇ ਔਰ ਅੱਜ ਮੈਨੂੰ ਖੁਸ਼ੀ ਹੁੰਦੀ ਹੈ, ਅੱਜ ਜਿਸ ਵੇਲੇ ਰਾਏ ਸਿੱਖ ਬਰਾਦਰੀ ਦੀਆਂ ਲੜਕੀਆਂ ਤੇ ਲੜਕੇ ਮੈਨੂੰ ਆ ਕੇ ਕਹਿੰਦੇ ਵੀ ਸੋਢੀ ਸਾਹਿਬ, ਅਸੀਂ ਪੜ੍ਹ ਲਿਆ। ਮੈਂ ਪੁੱਛਦਾ, ਕੀ ਕਰ ਰਹੇ ਹੋ? ਕੋਈ ਕਹਿੰਦਾ ਮੈਂ ਡੀਐਸਪੀ ਦਾ ਇਮਤਿਹਾਨ ਦੇ ਰਿਹਾ, ਕੋਈ ਕਹਿੰਦਾ ਮੈਂ ਜੱਜ ਬਣਨਾ ਹੈ। ਦੋ ਤਿੰਨ ਜੱਜ ਸਾਡੇ ਹਲਕੇ ਚੋਂ ਬਣ ਵੀ ਗਏ ਨੇ। ਇੱਕ ਵੀ ਬੱਚੀ ਮੈਨੂੰ ਮਿਲੀ, ਮੈਨੂੰ ਕਹਿੰਦੀ, ਅੰਕਲ, ਮੈਂ ਆਈਏਐਸ ਬਣਨਾ ਚਾਹੁੰਦੀ ਆ, ਸਾਡੀ ਰਿਜ਼ਰਵੇਸ਼ਨ ਹੋ ਗਈ ਏ ਤੇ ਮੇਰੇ ਕੋਲ ਪ੍ਰਬੰਧ ਹੈ ਨਹੀਂਗਾ। ਮੈਂ ਕਿਹਾ, ਬੇਟਾ, ਤੂੰ ਤਿਆਰੀ ਕਰ, ਤੇਰਾ ਪ੍ਰਬੰਧ ਮੈਂ ਕਰਵਾ ਕੇ ਦਿਆਂਗਾ। ਉਹ ਕੁੜੀ ਵੀ ਆਈਏਐਸ ਜਲਦੀ ਬਣੇਗੀ ਤੁਹਾਡੇ ਸਾਹਮਣੇ। ਉਸੇ ਤਰ੍ਹਾਂ ਹੀ ਅੱਜ ਮੈਂ ਇਸ ਸਟੇਜ ਤੇ ਵਾਅਦਾ ਕਰ ਰਿਹਾ, ਸੁਰਜੀਤ ਸਿੰਘ ਜੀ, ਆਪਣੇ ਬਲਬੀਰ ਸਿੰਘ ਜੀ, ਤੁਸੀਂ ਧਿਆਨ ਨਾਲ ਸੁਣ ਲਓ ਕਿ ਰਾਏ ਸਿੱਖ ਬਰਾਦਰੀ ਨੂੰ ਜਿਹੜੀਆਂ ਤਾਰ ਦੇ ਨਾਲ, ਕੰਡਿਆਲੀ ਤਾਰ ਦੇ ਨਾਲ ਜਿਹੜੀਆਂ ਜ਼ਮੀਨਾਂ ਨੇ, ਜਿਨ੍ਹਾਂ ਦੇ ਹੱਕ ਹਕੂਕ ਹੈ ਨਹੀਂ ਇਹਨਾਂ ਕੋਲ, ਉਹਨਾਂ ਨੂੰ ਮਾਲਕ ਬਣਾਇਆ ਜਾਏਗਾ। ਇਹ ਮੋਦੀ ਸਾਹਿਬ ਨੇ ਦੋ ਸਾਲ ਪਹਿਲਾਂ ਬਣਾ ਦੇਣਾ ਸੀ, ਜਦੋਂ ਉਹਨਾਂ ਨੂੰ ਇੱਥੇ ਆਉਣ ਤੋਂ ਰੋਕ ਦਿੱਤਾ। ਪਰ ਕੋਈ ਗੱਲ ਨਹੀਂ, ਦੇਰ ਹੋ ਗਈ, ਅੰਧੇਰ ਨਹੀਂ ਹੈਗਾ। ਹੁਣ ਤੁਸੀਂ ਆਪਣੇ ਭਰਾ ਨੂੰ ਜੇ ਪਾਰਲੀਮੈਂਟ 'ਚ ਭੇਜ ਦਿੱਤਾ ਤੇ ਮੇਰਾ ਤੁਹਾਡਾ ਵਾਅਦਾ ਹੈਗਾ ਵੀ ਅਸੀਂ ਤੁਹਾਨੂੰ ਮਾਲਕ ਬਣਾ ਕੇ ਦਿਆਂਗੇ ਤੇ ਨਾਲੇ ਹੁਸੈਨੀ ਵਾਲੇ ਦਾ ਬਾਰਡਰ ਖੋਲ੍ਹ ਕੇ ਦਿਆਂਗੇ। ਇਹਨਾਂ ਨੇ ਇੱਕ ਬੰਨ੍ਹ ਦੀ ਵੀ ਗੱਲ ਕੀਤੀ ਏ, ਉਹਦੀ ਵੀ ਟੈਕਨੀਕਲ ਰਿਪੋਰਟ ਲੈ ਲਾਂਗਾ। ਇਹਨਾਂ ਦੀ ਇਹਨਾਂ ਦੀ ਸਹਾਇਤਾ ਲੈ ਕੇ ਅਸੀਂ ਜੋ ਬੰਨ ਬਣ ਕੇ ਉਹਦੇ ਨਾਲ ਫਲੱਡ ਰੁਕਿਆ ਜਾ ਸਕਦਾ ਹੈ, ਕਿਉਂਕਿ ਮੇਰਾ ਫਿਰੋਜ਼ਪੁਰ ਹਲਕਾ ਜਿਹੜਾ ਹੈ, ਉਹਦੇ 'ਚ ਫਲੱਡ ਆ ਜਾਂਦੇ ਨੇ, ਬਹੁਤ ਬੁਰਾ ਹਾਲ ਹੈ, ਫ- ਫਸਲ ਡੁੱਬ ਜਾਂਦੀ ਹੈ, ਪਸ਼ੂਆਂ ਦਾ ਬੁਰਾ ਹਾਲ ਹੋ ਜਾਂਦਾ ਹੈ। ਔਰ ਅਸੀਂ ਉਹ ਜਿਹੜਾ ਕੰਮ ਹੈਗਾ, ਅਸੀਂ ਉਹ ਕਰਾਂਗੇ ਤੁਹਾਡੇ ਵਾਸਤੇ। ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹਣਾ ਕਿ ਸਾਡੇ ਰਾਏ ਸਿੱਖ ਬਰਾਦਰੀ ਦੇ ਤੇ ਹੋਰ ਗਰੀਬਾਂ ਦੇ ਜਿਹੜੇ ਬੱਚੇ ਨੇ, ਉਹ ਪੜ੍ਹ ਗਏ ਨੇ। ਲੋਕਾਂ ਨੇ ਬੱਚਿਆਂ ਨੂੰ ਪੜ੍ਹਾਇਆ ਦਿਹਾੜੀ ਕਰਕੇ, ਮਜ਼ਦੂਰੀ ਕਰਕੇ, ਲੇਕਿਨ ਅੱਜ ਉਹਨਾਂ ਦੇ ਕੋਲ ਨੌਕਰੀਆਂ ਨਹੀਂ ਹੈ। ਮੈਂ ਤੁਹਾਨੂੰ ਵਾਅਦਾ ਕਰਦਾ ਕਿ ਅਸੀਂ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਉਹਨਾਂ ਨੂੰ ਇੱਕ ਲੱਖ ਨੌਕਰੀਆਂ ਦੇਵਾਂਗੇ। ਇਸ ਫਿਰੋਜ਼ਪੁਰ ਲੋਕ ਸਭਾ ਦੇ ਵਿੱਚ ਇੱਕ ਲੱਖ ਨੌਕਰੀਆਂ। ਤੋ ਮੇਰੇ ਵੀਰੋ, ਮੇਰੇ ਭੈਣੋ, ਮੌਕਾ ਬਹੁਤ ਵਧੀਆ ਹੈ, ਇਹਨਾਂ ਦੇ ਗੱਲਾਂ 'ਚ ਨਹੀਂ ਆਉਣਾ। ਇੱਥੇ ਜਿਹੜੇ ਕੁਝ ਕਿਸਾਨ ਭਰਾ ਵੀ ਕੁਝ ਰੌਲਾ ਪਾਉਂਦੇ ਫਿਰਦੇ ਨੇ, ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਸਰਕਾਰ ਇਹਨਾਂ ਦੇ ਵਾਸਤੇ ਕੀ ਕਰਨ ਜਾ ਰਹੀ ਹੈ। ਇਹਨਾਂ ਦੀ ਹਰ ਪਾਸੇ ਮਦਦ ਹੋਏਗੀ ਔਰ ਇਹਨਾਂ ਨਾਲ ਗੱਲਬਾਤ ਵੀ ਹੋ ਚੁੱਕੀ ਹੈ, ਪਰ ਕੁਝ ਸ਼ਰਾਰਤੀ ਅੰਸ਼ ਵੀ ਵਿੱਚ ਹੈਗੇ ਨੇ ਜਿਹੜੇ ਸ਼ੋਰ ਸ਼ਰਾਬਾ ਕਰਨਾ ਚਾਹੁੰਦੇ ਨੇ, ਪਰ ਕੋਈ ਗੱਲ ਨਹੀਂ, ਉਹ ਗੱਲ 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 ਵੱਖਰੀ ਹੈ। ਇਸ ਵੇਲੇ ਅਸੀਂ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਭਵਿੱਖ, ਆਪਣੇ ਬੱਚਿਆਂ ਦਾ ਭਵਿੱਖ, ਉਹ ਸਾਰੀਆਂ ਅਸੀਂ ਚੀਜ਼ਾਂ ਦੇਖ ਕੇ ਵੋਟ ਜਿਹੜੀ ਹੈਗੀ ਹੈ ਕਿੱਥੇ ਪਾਉਣੀ ਹੈ? ਕਮਲ ਦੇ ਫੁੱਲ ਤੇ। ਪੱਕੀ ਗੱਲ ਹੈ? ਤੇ ਫਿਰ ਹੱਥ ਖੜੇ ਕਰਕੇ ਤਸੱਲੀ ਕਰਾ ਦਿਓ ਤੇ ਕਮਲ ਦੇ ਫੁੱਲ ਦਾ ਬਟਨ ਦਬਾਇਆ ਜਾਏਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾਰਾ ਲਗਾਉਣ ਲੱਗਾ, ਭਾਰਤ ਮਾਤਾ ਕੀ, ਪੂਰੇ ਜ਼ੋਰ ਨਾਲ ਲਾਉਣਾ ਹੈ, ਭਾਰਤ ਮਾਤਾ ਕੀ। ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਫਾਜ਼ਿਲਕਾ ਵਿਧਾਨ ਸਭਾ ਦੇ ਵਿੱਚ ਬਹੁਤ ਸਾਰੇ ਕੰਮ ਐਸੇ ਨੇ, ਪੀਣ ਦੇ ਪਾਣੀ ਦੀ ਬੜੀ ਕਿੱਲਤ ਹੈ, ਮੈਡੀਕਲ ਜਿਹੜੀ ਏਡ ਇੱਥੇ ਹੈ ਨਹੀਂ ਗੀ, ਚੰਗਾ ਇਕਵਿਪਮੈਂਟ ਹੈ ਨਹੀਂ, ਚੰਗੇ ਹਸਪਤਾਲ ਹੈ ਨਹੀਂ। ਅੱਜ ਇਹਨਾਂ ਨੂੰ ਇੱਥੋਂ ਜੇ ਇੱਕ ਬਿਮਾਰੀ ਸ਼ਮਾਰੀ ਹੋ ਜਾਏ ਤਾਂ ਜਾਂ ਗੰਗਾਨਗਰ ਜਾਣਾ ਪਏਗਾ ਜਾਂ ਲੁਧਿਆਣੇ ਜਾਂ ਬਠਿੰਡੇ ਜਾਣਾ ਪੈਂਦਾ ਹੈਗਾ। ਸੋ ਇਸ ਕਰਕੇ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਮੈਡੀਕਲ ਜਿਹੜੇ ਜਿਸ ਤਰ੍ਹਾਂ ਪੀਜੀਆਈ ਸੈਟੇਲਾਈਟ ਜਾਂ ਏਮਸ ਦਾ ਸੈਟੇਲਾਈਟ ਸੈਂਟਰ ਜਿਹੜਾ ਹੈ, ਉਹ ਵੀ ਅਸੀਂ ਇਸ ਇਲਾਕੇ ਦੇ ਵਿੱਚ ਲੈ ਕੇ ਆਈਏ।
ਤੁਹਾਡੀ ਜਿਹੜੀ ਤਾਰੋਂ ਪਾਰ ਜਿਹੜੀਆਂ ਜ਼ਮੀਨਾਂ ਨੇ, ਉਹ ਕਿਸਾਨ ਕਹਿੰਦੇ ਨੇ ਉਹ ਕੱਚੀਆਂ ਨੇ, ਬੜੇ ਲੰਮੇ ਸਮੇਂ ਤੋਂ ਅਸੀਂ ਪਰੇਸ਼ਾਨ ਆ, ਸਾਡੀਆਂ ਜ਼ਮੀਨਾਂ ਪੱਕੀਆਂ ਨਹੀਂ ਹੋ ਰਹੀਆਂ।
ਉਹ
ਅਕਾਲੀ ਦਲ ਨੇ ਇਹਨਾਂ ਕੋਲ ਪੈਸੇ ਲੈ ਕੇ ਫਿਰ ਵੀ ਨਹੀਂ ਵੇ ਜਿਹੜੀਆਂ ਜ਼ਮੀਨਾਂ ਪੱਕੀਆਂ ਕੀਤੀਆਂ, ਉਹ ਪੈਸੇ ਵੀ ਜਿਹੜੇ ਹੜੱਪ ਲਏ ਗਏ ਅਕਾਲੀ ਦਲ ਦੇ ਵੱਲੋਂ।
ਦੇਖੋ, ਇਸ ਤਰ੍ਹਾਂ ਹੈ, ਉਹਨਾਂ ਦੀਆਂ ਉਹ ਜਿਹੜੀਆਂ ਜ਼ਮੀਨਾਂ ਉਹ ਸੈਂਟਰਲ ਗਵਰਨਮੈਂਟ ਦੀਆਂ ਨੇ, ਅਸੀਂ ਇਹਨਾਂ ਨੂੰ ਉਹ ਜ਼ਮੀਨਾਂ ਦੇ ਮਾਲਕ ਬਣਾਵਾਂਗੇ। ਭਾਰਤੀ ਜਨਤਾ ਪਾਰਟੀ ਇਸ ਤੇ ਕੰਮ ਕਰੇਗੀ, ਨਾ ਅਕਾਲੀ ਦਲ ਕਰ ਸਕਦਾ, ਨਾ ਕਾਂਗਰਸ ਕਰ ਸਕਦੀ ਹੈ, ਨਾ ਹੀ ਇਹ ਜਿਹੜਾ ਆਮ ਆਦਮੀ ਪਾਰਟੀ ਕਰ ਸਕਦੀ।
ਇੰਡਸਟਰੀ ਨੂੰ ਲੈ ਕੇ ਕੀ ਕਹੋਗੇ ਸਰ? ਇੰਡਸਟਰੀ
ਇੰਡਸਟਰੀ ਵਾਸਤੇ ਇੱਕ ਮੈਂ ਤੁਹਾਨੂੰ ਬਹੁਤ ਵੱਡੀ ਗੱਲ ਦੱਸਣਾ ਚਾਹਣਾ ਕਿ ਬਾਰਡਰ ਏਰੀਏ ਤੇ ਮੈਂ ਮੰਗ ਕੀਤੀ ਹੈ ਪ੍ਰਧਾਨ ਮੰਤਰੀ ਜੀ ਕੋਲੋਂ, ਗ੍ਰਹਿ ਮੰਤਰੀ ਜੀ ਕੋਲੋਂ ਕਿ ਸਾਨੂੰ ਸਪੈਸ਼ਲ ਪੈਕੇਜ ਦਿੱਤਾ ਜਾਏ। ਉਹ ਸਪੈਸ਼ਲ ਪੈਕੇਜ ਜਿਹੜਾ ਹੋਏਗਾ, ਉਹਦੇ ਚ ਟੈਕਸਸ ਮਾਫ ਹੋਣਗੇ ਔਰ ਉਹ ਅਸੀਂ ਉਸ ਤੋਂ ਇਲਾਵਾ ਵੀ ਅਸੀਂ ਪਬਲਿਕ ਸੈਕਟਰ ਦੇ ਵਿੱਚ ਵੀ, ਜਿਸ ਤਰ੍ਹਾਂ ਕਪੂਰਥਲੇ ਰੇਲ ਫੈਕਟਰੀ ਲੱਗੀ ਹੋਈ ਹੈ, ਹੋ ਸਕਦਾ ਇੱਥੇ ਅਸੀਂ ਐਰੋਨੋਟੀਕਲ ਉਹਦੇ ਤੇ ਕੋਈ ਲਗਾਈਏ ਜਾਂ ਡਿਫੈਂਸ ਰਿਲੇਟਡ ਲਗਾਈਏ ਜਾਂ ਐਗਰੀਕਲਚਰ ਰਿਲੇਟਡ ਫੂਡ ਪ੍ਰੋਸੈਸਿੰਗ ਦੀ ਇੰਡਸਟਰੀ ਲਗਾਈਏ, ਜਿਹਦੇ ਵਿੱਚ ਕਿ ਹਜ਼ਾਰਾਂ ਬੰਦਿਆਂ ਦੀ ਨੌਕਰੀ ਜਿਹੜੀ ਹੈ ਉਹ ਉੱਥੇ ਮਿਲ ਸਕੇ।
ਜੀ ਸਰ, ਕਾਂਗਰਸ ਵੱਲੋਂ ਕਿਹਾ ਜਾਂਦਾ ਕਿ ਚਾਰ ਸੌ ਪਾਰ ਦਾ ਨਾਰਾ ਸੰਵਿਧਾਨ ਬਦਲਣ ਵਾਸਤੇ ਹੈ।
ਹਾਂਜੀ,
ਕਾਂਗਰਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਚਾਰ ਸੌ ਪਾਰ ਦਾ ਜੋ ਨਾਰਾ ਦਿੱਤਾ ਮੋਦੀ ਸਰਕਾਰ ਵੱਲੋਂ, ਉਹ ਸੰਵਿਧਾਨ ਨੂੰ ਬਦਲਣ ਵਾਸਤੇ ਹੈ, ਇੱਕ ਮੈਮੋਰੰਡਮ ਚਲਾਇਆ ਜਾ ਰਿਹਾ।
ਇੱਕ ਮਿੰਟ ਦੇਖੋ, ਇਹ ਇਹ ਸਾਡਾ ਹੱਕ ਨਹੀਂ ਬਣਦਾ ਅਸੀਂ ਕਹੀਏ ਵੀ ਅਸੀਂ ਇੰਨੀਆਂ ਸੀਟ? ਜੇ ਭਗਵੰਤ ਮਾਨ ਕਹਿ ਸਕਦਾ ਹੈ ਵੀ ਮੈਂ ਤੇਰਾਂ ਸੀਟਾਂ ਜਿੱਤਾਂਗਾ, ਤੇ ਅਸੀਂ ਨਹੀਂ ਕਹਿ ਸਕਦੇ ਵੀ ਅਸੀਂ ਚਾਰ ਸੌ ਸੀਟਾਂ ਜਿੱਤਾਂਗੇ? ਕਾਂਗਰਸ ਤੇ ਉਹ ਤਾਂ ਰਲੇ ਹੋਏ ਨੇ। ਉਹ ਮੇਰੀ ਗੱਲ ਸੁਣੋ, ਕਿੰਨਾ ਲੋਕਾਂ ਦਾ ਬੇਵਕੂਫ ਬਣਾ ਰਹੇ ਨੇ। ਦਿੱਲੀ 'ਚ ਜੱਫੀਆਂ ਤੇ ਪੰਜਾਬ 'ਚ ਇੱਕ ਦੂਜੇ ਨੂੰ ਗੋਲੀ।
ਰਾਏ ਸਿੱਖ ਬਰਾਦਰੀ ਅੱਜ ਬੜੀ ਵੱਡੀ ਮਾਤਰਾ ਵਿੱਚ ਇਕੱਠੀ ਹੋਈ ਹੈ ਜਿਹੜੀ, ਤੇ ਸ਼ੇਰ ਸਿੰਘ ਘੁਬਾਇਆ ਕਹਿੰਦੇ ਰਾਏ ਸਿੱਖ ਬਰਾਦਰੀ ਮੇਰੀ ਹੈ, ਪਰ ਇੱਥੇ ਵੀ ਬੜਾ ਵੱਡਾ ਜਿਹੜਾ ਇਕੱਠ ਵੇਖਣ ਨੂੰ ਮਿਲਿਆ।
ਸ਼ੇਰ ਸਿੰਘ ਸ਼ੇਰ ਸਿੰਘ ਘੁਬਾਇਆ ਨੂੰ ਪੁੱਛ ਲਓ ਵੀ ਜੇ ਉਹਦੀ ਬਰਾਦਰੀ ਹੈ, ਬਰਾਦਰੀ ਮੇਰੀ ਵੀ ਹੈ, ਮੈਂ ਬਰਾਦਰੀ ਵਾਸਤੇ ਕੰਮ ਕੀਤੇ ਨੇ, ਉਹਨੇ ਬਰਾਦਰੀ ਨੂੰ ਵਰਤਿਆ। ਜੇ ਉਹਦੀ ਬਰਾਦਰੀ ਹੁੰਦੀ ਤੇ ਦੋ ਲੱਖ ਵੋਟ ਤੇ ਨਾ ਹਾਰਦਾ ਸੁਖਬੀਰ ਬਾਦਲ ਕੋਲੋਂ।
ਅ, ਰਾਣਾ ਸਿੰਘ ਜੀ, ਇੱਕ ਇੱਕ ਫਿਜ਼ੀਕਲ ਦੇ ਟੀਚਰਾਂ ਬਾਰੇ, ਤੁਹਾਡੇ ਰਾਜ ਵਿੱਚ ਵੀ ਸਰੀਰਕ ਸਿੱਖਿਆ ਟੀਚਰ ਜਿਹੜੇ ਕ੍ਰਿਸ਼ਨ ਕੁਮਾਰ ਨੇ ਪੋਸਟਾਂ ਰੱਦ ਕਰਤੀਆਂ ਤੇ ਫਿਜ਼ੀਕਲ ਦੇ ਟੀਚਰ ਹੀ ਨਾ ਆਉਣਗੇ, ਪੀਟੀ ਤੇ ਡੀਪੀ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਟੇਟ ਇਹ ਸਟੇਟ ਗਵਰਨਮੈਂਟ ਦਾ ਕੰਮ ਹੈਗਾ ਜਦੋਂ ਦੋ ਹਜ਼ਾਰ ਸਤਾਈ ਚ ਅਸੀਂ ਸਟੇਟ ਗਵਰਨਮੈਂਟ ਬਣਾਵਾਂਗੇ ਤੇ ਅਸੀਂ ਇਹ ਸਾਰ ਉਹਨਾਂ ਦਾ ਵੀ ਇਹ ਮਸਲਾ ਹੱਲ ਕਰਾਂਗੇ
ਜੀ।
ਤੁਸੀਂ ਦੇਖ ਰਹੇ ਹੋ ਤਸਵੀਰਾਂ, ਬੀਜੇਪੀ ਉਮੀਦਵਾਰ ਅ, ਰਾਣਾ ਸੋਢੀ ਜੋ ਕਿ ਮੰਡੀ ਲਾਧੂਕਾ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਸਨ, ਉਹਨਾਂ ਦੀ ਵਾਪਸੀ ਹੋ ਚੁੱਕੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਔਰ ਦੂਸਰੇ ਪਾਸੇ ਕਿਸਾਨਾਂ ਵੱਲੋਂ ਵੀ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ।